ਵੇ ਤੈਨੂੰ ਕੀ ਲੱਗਦਾ ਵੇ ਤੁਹਾਡਾ ਉਹ ਟੁੱਟਿਆ ਜਿਹਾ ਫੋਨ ਮੈਂ ਚੱਕ ਲਿਆ? ਵੇ ਉੱਥੇ ਹੋਰ ਵੀ ਲੋਕ ਫਿਰਦੇ ਸੀਗੇ। ਕੰਜਰਾ ਪੰਤਿਆ, ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਵਾ। ਕੋਈ ਨਾ, ਦੱਸਦੀ ਆਂ ਸੁੱਖੇ ਨੂੰ ਤੇ ਮੇਰੇ ਮਜੀਠੀਏ ਵੀਰ ਨੂੰ। ਹਾਂ, ਚੰਨੀ ਵੀਰ ਨੂੰ ਵੀ ਦੱਸਦੀ ਆਂ, ਤੇਰਾ ਕੁੱਟ ਕੁਟੱਪਾ ਤਾਂ ਦੇਖੀਂ ਹੁੰਦਾ ਸ਼ਾਮ ਨੂੰ ਅੱਜ। ਨਹੀਂ, ਮੈਨੂੰ ਨਹੀਂ ਪਤਾ ਭਰਜਾਈ, ਤੂੰ ਭਰਜਾਈਆਂ ਜੋ ਮਰਜ਼ੀ ਆਂ, ਮੈਂ ਤਾਂ ਉੱਥੇ ਤੈਨੂੰ ਦੇਖਿਆ, ਠੀਕ ਆ ਨਾ, ਅਲਮਾਰੀ ਕੋਲ ਖੜ੍ਹੀ ਨੂੰ। ਹੁਣ ਮੈਨੂੰ ਨਹੀਂ ਪਤਾ ਤੂੰ ਚੱਕਿਆ ਜਾਂ ਤੂੰ ਕਿਸੇ ਸਹੇਲੀ ਨੂੰ ਆਪਦੀ ਨੂੰ ਚੱਕ ਕੇ ਫੜਾਤਾ, ਠੀਕ ਆ। ਮੈਨੂੰ ਕੁਛ ਨਹੀਂ ਪਤਾ, ਮੇਰਾ ਤਾਂ 1.5 ਲੱਖ ਦਾ ਸੈਮਸੰਗ ਦਾ ਫੋਨ ਚੱਕਿਆ ਗਿਆ ਵਾ, ਮੈਂ ਤਾਂ ਲੁੱਟਿਆ ਗਿਆ। ਜੇ ਮੈਂ ਮੁੱਖ ਮੰਤਰੀ ਆਂ, ਇਹਦਾ ਮਤਲਬ ਮੈਂ ਥੋੜ੍ਹੀ 1.5-1.5 ਲੱਖ ਦੀ ਚੀਜ਼ ਚੋਰੀ ਚੁਕਾ ਦੂੰਗਾ। ਕੋਈ ਨਾ, ਦੱਸਦੀਂ ਤੂੰ ਆਪਦੇ ਜਿਹਨੂੰ ਦੱਸਣਾ ਵਾ, ਠੀਕ ਆ ਨਾ। ਵੇ ਮੈਂ ਨਹੀਂ ਚੱਕਿਆ ਪੰਤੇ, ਤੇਰੇ ਮੂਹਰੇ ਹੱਥ ਜੋੜਦੀ ਆਂ। ਤੂੰ ਕਿਉਂ ਆਪਦੇ ਛਿਤਰੌਲ ਕਰਾਉਣੀ ਆ? ਜੇ ਮੈਂ ਤੇਰੇ ਦੋ ਚਪੇੜਾਂ ਮਾਰੀਆਂ ਹੁਣ ਕੀ ਇੱਜ਼ਤ ਰਹਿ ਜੂ ਤੇਰੀ? ਮੈਂ ਤੇਰਾ ਉਹ ਟੁੱਟਿਆ ਜਿਹਾ ਫੋਨ ਨਹੀਂ ਚੱਕਿਆ, ਏਦੂੰ ਮਹਿੰਗਾ ਮੇਰੇ ਕੋਲ ਐਪਲ ਦਾ ਫੋਨ 2.5 ਲੱਖ ਦਾ ਸੁੱਖੇ।